ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਬਲੂਨ ਲੱਗੇ ਹੋਏ ਨੇ, ਕਿਉਂਕਿ ਅੱਜ ਹੈਗਾ ਦੀਵਾਲੀ ਦਾ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਮੇਰੇ ਵੱਲੋਂ, ਠੀਕ ਆ। ਅੱਜ ਦੀਵਾਲੀ ਦਾ ਦਿਨ ਆ, ਸੋ ਅੱਜ ਅਸੀਂ ਮੱਥੇ ਟੇਕਣ ਜਾਵਾਂਗੇ ਗੁਰਦੁਆਰੇ ਦੇ ਵਿੱਚ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਰਾਤ ਨੂੰ ਅਸੀਂ ਪਟਾਕੇ ਚਲਾਵਾਂਗੇ, ਉਹ ਵੀ ਤੁਸੀਂ ਦੇਖੋਗੇ, ਠੀਕ ਆ ਜੀ। ਕਿਉਂਕਿ ਅੱਜ ਦੀਵਾਲੀ ਦਾ ਦਿਨ ਆ ਤੇ ਪਟਾਕੇ ਅਸੀਂ ਚਲਾਵਾਂਗੇ, ਠੀਕ ਆ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੂਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਕਮੈਂਟ ਕਰ ਦਿਓ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਆਪਾਂ ਕਰਦੇ ਹਾਂ ਸਟਾਰਟ। ਹਾਂਜੀ ਮਿੱਤਰੋ, ਹੁਣ ਮੈਂ ਤੁਹਾਨੂੰ ਬਾਬਾ ਜੀ ਵਾਲੇ ਕਮਰੇ 'ਚ ਲੈ ਕੇ ਚੱਲਦਾ, ਠੀਕ ਆ। ਅਸੀਂ ਇੱਥੇ ਬਾਬਾ ਜੀ ਵਾਲੇ ਕਮਰੇ ਵਿੱਚ ਵੀ ਡੈਕੋਰੇਸ਼ਨ ਕਰਤੀ ਸੀ। ਹੈਗਾ ਤਾਂ ਇਹ ਵੈਸੇ ਪੇਟੀਆਂ ਵਾਲਾ ਕਮਰਾ ਗਾ, ਇੱਥੇ ਵੀ ਅਸੀਂ ਡੈਕੋਰੇਸ਼ਨ ਕਰਤੀ ਬਾਬਾ ਜੀਆਂ ਵਾਸਤੇ। ਹਾਰ ਇੱਥੇ ਇੱਕ ਉੱਪਰ ਹਾਰ ਵਾਂਗੂ ਬਣਾਤਾ, ਇੱਕ ਥੱਲੇ ਹਾਰ ਵਾਂਗੂ ਬਣਾਤਾ, ਆਹ ਅਸੀਂ ਲਮਕਾਤੇ। ਤੇ ਇਹਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਦੋ ਪੋਥੀ ਸਾਹਿਬ ਪਏ ਨੇ, ਠੀਕ ਆ ਜੀ। ਇਹ ਅਸੀਂ ਸਾਰੀ ਡੈਕੋਰੇਸ਼ਨ ਕੀਤੀ ਹੈ ਟੋਟਲ, ਤੁਸੀਂ ਦੇਖ ਸਕਦੇ ਹੋ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਬਾਹਰ ਪਟਾਕੇ ਦਿਖਾਉਣਾ ਵੀ ਕਿੱਥੇ ਪਏ ਨੇ, ਠੀਕ ਆ। ਤੇ ਬਾਅਦ ਚ ਆਪਾਂ ਕਰਦੇ ਹਾਂ, ਬਾਅਦ ਚ ਆਪਾਂ ਜਾਵਾਂਗੇ ਗੁਰਦੁਆਰਿਆਂ ਵਿੱਚ ਮੱਥਾ ਟੇਕਣ ਲਈ, ਠੀਕ ਆ ਜੀ। ਵੀਡੀਓ ਵਿੱਚ ਬਣੇ ਰਹੋ ਤੇ ਦੇਖਦੇ ਹਾਂ ਕੀ ਹੁੰਦਾ ਗਾ। ਹਾਂਜੀ ਮਿੱਤਰੋ, ਹੁਣ ਮੈਂ ਤੁਹਾਨੂੰ ਦਿਖਾਉਣਾ ਪਟਾਕੇ ਆਪਣੇ ਕਿੱਥੇ ਪਏ ਨੇ। ਪਟਾਕੇ ਆਪਣੇ ਸਾਰੇ ਪਏ ਨੇ ਇੱਥੇ, ਤੁਸੀਂ ਦੇਖ ਸਕਦੇ ਹੋ, ਠੀਕ ਆ। ਇਹ ਆਪਣੇ ਸਾਰੇ ਪਟਾਕੇ ਪਏ ਨੇ, ਉਹ ਪਏ ਨੇ ਉੱਪਰ ਮੁਰਗਾ ਬੰਬ, ਠੀਕ ਆ। ਬਾਕੀ ਸਾਰੇ ਮਤਲਬ ਪਟਾਕੇ ਫੁੱਲ ਆਪਣੇ ਇੱਥੇ ਤਿਆਰ ਪਏ ਨੇ। ਇਹ ਵੱਡਾ ਸਕਾਈ ਸ਼ਾਟ ਆ, ਇਹ ਵੀ ਤੁਹਾਨੂੰ ਅਸੀਂ ਰਾਤ ਨੂੰ ਚਲਾ ਕੇ ਦਿਖਾਵਾਂਗੇ, ਠੀਕ ਆ। ਇਹ ਰਸੋਈ ਦੇ ਅੰਦਰ ਅਸੀਂ ਪਟਾਕੇ ਰੱਖਤੇ ਸੀਗੇ ਤੇ ਤੁਹਾਨੂੰ ਅਸੀਂ ਰਾਤ ਨੂੰ ਦਿਖਾਵਾਂਗੇ ਵੀ ਕਿਵੇਂ ਪਟਾਕੇ ਚਲਾਉਂਦੇ ਹਾਂ ਅਸੀਂ। ਵੀਡੀਓ ਵਿੱਚ ਆਖਰ ਤੱਕ ਬਣੇ ਰਹੋ। ਇਸ ਹੁਣ ਮੈਂ ਤੁਹਾਨੂੰ ਸਾਰੇ ਪਟਾਕੇ ਸੈੱਟ ਕਰਕੇ ਦਿਖਾ ਦਿੰਦਾ, ਠੀਕ ਆ, ਇੱਥੇ ਥੱਲੇ, ਠੀਕ ਆ। ਦੋ ਮਿੰਟ ਵੇਟ ਕਰਿਓ, ਦੋ ਮਿੰਟਾਂ ਦੀ ਖੇਡ ਆ ਇਹ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਸਾਰੇ ਪਟਾਕੇ ਮੈਂ ਸੈੱਟ ਕਰਤੇ, ਠੀਕ ਆ। ਦੋ ਮਿੰਟਾਂ ਦੀ ਟਰਾਂਜ਼ੀਸ਼ਨ ਸੀਗੀ ਇਹ। ਦੇਖ ਲਓ, ਆਹ ਆਪਣੇ ਰੌਕਟ ਪਏ ਨੇ ਪਟਾਕੇ ਵਾਲੇ, ਆ ਸਾਰੀਆਂ ਮੰਨ ਲਓ ਹੋਰ ਪਏ ਨੇਗੇ ਤੋਤੇ ਵਾਲੇ ਪਟਾਕੇ, ਆ ਮੁਰਗੇ ਨੇਗੇ। ਆਹ ਆਪਣਾ ਮੇਨ ਪਟਾਕਾ ਹੈਗਾ ਸਕਾਈ ਸ਼ਾਟ, ਇਹਨੂੰ ਆਪਾਂ ਅੱਜ ਰਾਤ ਨੂੰ ਚਲਾਵਾਂਗੇ। ਆਹ ਚਿੜਪਿੜ ਪਏ ਨੇ, ਠੀਕ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਆ ਜਿਹੜਾ ਹਵਾ ਵਿੱਚ ਉੱਡਦਾ ਹੁੰਦਾ ਹੈਗਾ, ਉਹ ਬਲੂਨ ਜਿਹੇ ਵਾਂਗੂ ਕਾਗਜ਼ ਦਾ ਬਣਿਆ ਹੁੰਦਾ ਜਿਹੜਾ, ਇਹ ਉਹ ਆ। ਤੇ ਇਹਦੇ ਉੱਤੇ ਅਸੀਂ ਪਿਛਲੇ ਇੱਕ ਹੋਰ ਵੀਡੀਓ ਬਣਾਈ ਹੋਈ ਹੈ, ਤੇ ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਪਲੀਜ਼ ਜਾ ਕੇ ਦੇਖੋ, ਬਹੁਤ ਵਧੀਆ ਵੀਡੀਓ ਬਣੀ ਹੋਈ ਆ। ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਵੀ ਇਹ ਪਟਾਕਾ ਕਿਹੜਾ ਗਾ, ਤੇ ਤੁਸੀਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜਾ ਪਟਾਕਾ ਕੀ ਕਰ ਕੀ ਕਰਦਾ ਗਾ, ਠੀਕ ਆ ਜੀ। ਤੇ ਤੁਸੀਂ ਜਾਓ ਤੇ ਦੇਖੋ, ਠੀਕ ਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਂਦੇ ਹਾਂ।
ਗਾਇਸ, ਤੁਸੀਂ ਦੇਖ ਸਕਦੇ ਹੋ ਦੀਵੇ ਲਿਆਂਦੇ ਆ ਅਸੀਂ, ਕਿਉਂਕਿ ਮੱਥਾ ਟੇਕਣ ਤੋਂ ਬਾਅਦ ਦੀਵੇ ਲਾਉਣੇ ਹੁੰਦੇ ਨੇ ਉੱਥੇ ਅਸੀਂ। ਤੇ ਅੰਦਰ ਹਟੜੀ ਵੀ ਤਿਆਰ ਕੀਤੀ ਹੋਈ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ।
ਆ ਮਿੱਤਰੋ, ਸਾਡੀ ਹਟੜੀ ਪਈ ਆ, ਠੀਕ ਆ ਜੀ। ਇਹ ਮੈਂ ਤੁਹਾਨੂੰ ਸ਼ਾਮ ਨੂੰ ਦਿਖਾਊਂਗਾ ਜਦੋਂ ਇਹਦੇ ਉੱਤੇ ਅਸੀਂ ਮਤਲਬ ਦੀਵੇ ਦੂਵੇ ਲਾ ਦਾਂਗੇ, ਠੀਕ ਆ ਜੀ। ਤੇ ਇੱਥੇ ਮੋਮਬੱਤੀਆਂ ਪਈਆਂ ਨੇਗੀਆਂ, ਮੋਮਬੱਤੀਆਂ ਡੱਬੇ ਪਏ ਨੇ, ਨਾਲ ਹੀ ਬੱਤੀਆਂ ਪਈਆਂ ਨੇਗੀਆਂ, ਠੀਕ ਆ ਜੀ, ਕਿਉਂਕਿ ਦੀਵੇ ਦੀਵਿਆਂ ਦੇ ਵਿੱਚ ਬੱਤੀਆਂ ਲਾਉਣੀਆਂ ਨੇ ਤੇ ਮੋਮਬੱਤੀਆਂ ਅਸੀਂ ਉਹ ਲਾ ਦਾਂਗੇ, ਠੀਕ ਆ ਜੀ। ਤੇ ਹੁਣ ਅਸੀਂ ਸੁਣ ਮੈਂ ਤੁਹਾਨੂੰ ਉਦੋਂ ਮਿਲੂਗਾ ਜਦੋਂ ਅਸੀਂ ਗੱਡੀ ਵਿੱਚ ਜਾਣਾ ਹੋਊਗਾ।
ਸੋ ਹਾਂਜੀ ਮਿੱਤਰੋ, ਹੁਣ ਅਸੀਂ ਚੱਲੇ ਹਾਂ ਸ੍ਰੀ ਜੰਡਸਰ ਸਾਹਿਬ। ਪਾਪਾ ਗੱਡੀ ਕੱਢ ਰਹੇ ਨੇ ਤੇ ਹੁਣ ਗੱਡੀ ਵਿੱਚ ਬਹਿ ਕੇ ਅਸੀਂ ਜਾਵਾਂਗੇ ਜੰਡਸਰ ਸਾਹਿਬ। ਤੇ ਹੁਣ ਮੈਂ ਤੁਹਾਨੂੰ ਉੱਥੇ ਮਿਲਦਾ ਤੇ ਦੇਖਦੇ ਹਾਂ ਉੱਥੇ ਕੀ ਕੀ ਕਰਨਾ ਆਪਾਂ। ਪਹਿਲਾਂ ਮੱਥਾ ਟੇਕਾਂਗੇ, ਫੇਰ ਸ਼ਾਇਦ ਆਪਾਂ ਦੀਵੇ ਲਾਵਾਂਗੇ। ਤੇ ਚਲੋ, ਤੁਹਾਨੂੰ ਹੁਣ ਮੈਂ ਸਿੱਧਾ ਜੰਡਸਰ ਸਾਹਿਬ ਮਿਲੂੰਗਾ। ਹਾਂਜੀ ਮਿੱਤਰੋ, ਜੰਡਸਰ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਮੈਂ ਜਾਣਾ ਅੰਦਰ ਮੱਥਾ ਟੇਕਣ ਦੇ ਲਈ। ਤੇ ਹੁਣ ਤੁਹਾਨੂੰ ਮੈਂ ਅੰਦਰ ਮ- ਜਾ ਕੇ ਮਿਲਦਾ, ਠੀਕ ਆ ਜੀ। ਤੇ ਫਿਰ ਅਸੀਂ ਦੀਵੇ ਵਗੈਰਾ ਲਾਵਾਂਗੇ, ਠੀਕ ਆ, ਉਹ ਵੀ ਤੁਹਾਨੂੰ ਦਿਖਾਉਂਗਾ। ਵੀਡੀਓ ਵਿੱਚ ਐਂਡ ਤੱਕ ਬਣੇ ਰਹੋ, ਹੋਰ ਵੀ ਥਾਵਾਂ ਤੇ ਜਾਣਾਗਾ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਅਸੀਂ ਦੀਵੇ ਲਗਾਤੇ, ਠੀਕ ਆ ਜੀ। ਆਪਣੇ ਦੀਵੇ ਲੱਗੇ ਹੋਏ ਨੇ, ਆ ਆਪਣੀ ਮੋਮਬੱਤੀ ਲੱਗੀ ਹੋਈ ਆ। ਹਵਾ ਬਹੁਤ ਜ਼ਿਆਦਾ ਤੇਜ਼ ਹੈ। ਸੋ ਹਾਂਜੀ ਮਿੱਤਰੋ, ਅਸੀਂ ਜੰਡਸਰ ਸਾਹਿਬ ਤੋਂ ਘਰੇ ਆ ਚੁੱਕੇ ਹਾਂ ਤੇ ਹੁਣ ਅਸੀਂ ਜਾਣਾ ਘਨੌਰੀ ਕਲਾਂ, ਉੱਥੇ ਵੀ ਅਸੀਂ ਮੱਥਾ ਟੇਕਣ ਜਾਵਾਂਗੇ। ਤੇ ਹੁਣ ਅਸੀਂ ਜਾਵਾਂਗੇ ਉੱਥੇ, ਪਹਿਲਾਂ ਅ, ਮੱਝਾਂ ਨੂੰ ਪਾਣੀ ਪਿਆ ਦਈਏ, ਫਿਰ ਅਸੀਂ ਚੱਲਣਾਗਾ ਘਨੌਰੀ ਵੱਲ ਨੂੰ। ਤੇ ਤੁਹਾਨੂੰ ਹੁਣ ਅਸੀਂ ਉੱਥੇ ਜਾ ਕੇ ਮਿਲਾਂਗੇ ਜਦੋਂ ਗੱਡੀ ਆਪਾਂ ਬਾਹਰ ਕੱਢਣੀ ਹੋਊਗੀ, ਉਹ ਵੀ ਕਲਿੱਪ ਤੁਹਾਨੂੰ ਦਿਖਾਊਂਗਾ। ਫਿਰ ਆਪਾਂ ਹੁਣ ਘਨੌਰੀ ਜਾ ਕੇ ਮਿਲਾਂਗੇ, ਠੀਕ ਆ ਜੀ। ਵੀਡੀਓ ਦੇ ਵਿੱਚ ਬਣੇ ਰਹੋ, ਅੱਗੇ ਆਪਾਂ ਖੇਤ ਵੀ ਜਾਣਾਗਾ।
ਹਾਂਜੀ ਮਿੱਤਰੋ, ਹੁਣ ਅਸੀਂ ਖੇਤ ਆ ਚੁੱਕੇ ਹਾਂ, ਠੀਕ ਆ। ਤੁਸੀਂ ਪਿੱਛੇ ਦੇਖ ਲਓ, ਆ ਖੇਤ ਆ ਗਿਆ ਆਪਣਾ, ਠੀਕ ਆ। ਅਸੀਂ ਖੇਤ ਆ ਚੁੱਕੇ ਹਾਂ ਹੁਣ ਤੇ ਮੱਥਾ ਟੇਕਣ ਆਏ ਸੀਗੇ, ਦੀਵੇ ਵਗੈਰਾ ਅਸੀਂ ਲਾਉਣ ਆਏ ਆ। ਤੇ ਐਤਕੀ ਜਿਵੇਂ ਤੁਹਾਨੂੰ ਪਤਾ ਕਿਸਾਨਾਂ ਲਈ ਐਤਕੀ ਜਿਹੜੀ ਦੀਵਾਲੀ ਆ ਉਨੀ ਜ਼ਿਆਦਾ ਵਧੀਆ ਨਹੀਂ ਹੋਈ, ਕਿਉਂਕਿ ਐਤਕੀ ਫਸਲ ਵੀ ਉਨੀ ਜ਼ਿਆਦਾ ਵਧੀਆ ਨਹੀਂ ਹੋਈ ਹੈਗੀ ਕਿਸਾਨਾਂ ਲਈ, ਵੀ ਝੋਨਾ ਘੱਟ ਨਿਕਲਿਆ ਗਿਆ ਐਤਕੀ। ਤੇ ਅੱਜ ਅਸੀਂ ਮੱਥਾ ਟੇਕਣ ਆਏ ਹਾਂ, ਸੋ ਰੱਬ ਮੂਹਰੇ ਅਰਦਾਸ ਕਰਿਓ ਵੀ ਅਗਲੀ ਵਾਰ ਜਿਹੜਾ ਝੋਨਾ ਗਾ ਜਾਂ ਫਸਲ ਆ ਉਹ ਵਧੀਆ ਹੋਵੇ, ਮਤਲਬ ਕਿਸਾਨਾਂ ਦਾ ਵੀ ਫਾਇਦਾ ਹੋਵੇ, ਠੀਕ ਆ। ਸੋ ਮਿੱਤਰੋ, ਇੱਕ ਦੀਵਾ ਆਪਾਂ ਇੱਥੇ ਲਾਤਾ, ਠੀਕ ਆ, ਆਪਣੇ ਮੋਟਰ ਵਾਲੀ ਗੇਟ, ਆਪਣੇ ਆਹ ਕੋਠੀ ਦੇ ਗੇਟ ਦੇ ਮੂਹਰੇ ਇੱਕ ਦੀਵਾ ਇੱਥੇ ਲਾਤਾ। ਆ ਇੱਥੇ ਸਮਾਨ ਪਿਆ ਦੀਵੇ ਵਾਲਾ, ਠੀਕ ਆ। ਇੱਕ ਅਸੀਂ ਬੋਰ ਦੇ ਉੱਤੇ ਦੀਵਾ ਲਾਤਾ, ਮੱਥਾ ਇੱਥੇ ਵੀ ਅਸੀਂ ਟੇਕ ਲਿਆ ਤੇ ਹੁਣ ਅਸੀਂ ਦੂਜੀ ਮੋਟਰ ਤੇ ਆਨੇ ਆ ਤੇ ਉੱਥੇ ਵੀ ਦਿਖਾਉਂਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਹੁਣ ਮੈਂ ਚੱਲਿਆ ਦੂਸਰੇ ਖੇਤ, ਠੀਕ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ, ਠੀਕ ਆ, ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਆ ਜੀ। ਹੁਣ ਚੱਲਦੇ ਹਾਂ ਅਗਲੇ ਖੇਤ ਆਪਾਂ। ਸੋ ਮਿੱਤਰੋ, ਆ ਸਾਹਮਣੇ ਸਾਡੀ ਦੂਜੀ ਮੋਟਰ ਆ ਤੇ ਹੁਣ ਅਸੀਂ ਇੱਥੇ ਵੀ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਮਿੱਤਰੋ, ਅਸੀਂ ਇੱਧਰਲੇ ਬੋਰ ਦੇ ਉੱਤੇ ਵੀ ਮੱਥਾ ਟੇਕ ਲਿਆ, ਠੀਕ ਆ ਜੀ। ਤੇ ਇੱਥੇ ਅਸੀਂ ਇੱਕ ਉਹ ਲਈ ਸੀ ਮੋਮਬੱਤੀ, ਜਿਹੜੀ ਆਲਮੋਸਟ ਖਤਮ ਹੋਣ ਵਾਲੀ ਹੋਈ ਆ, ਥੋੜ੍ਹੀ ਬਹੁਤੀ ਚੱਲ ਰਹੀ ਆ, ਠੀਕ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਕੋਠੀ ਕੋਲ ਅਸੀਂ ਦਿਖਾਉਂਦੇ ਹਾਂ ਤੁਹਾਨੂੰ।
ਜੀ ਗੁਰਦੁਆਰਾ ਸਾਹਿਬ ਮੈਂ ਆ ਚੁੱਕਿਆ ਤੇ ਇੱਥੇ ਮੈਂ ਮੋਮਬੱਤੀਆਂ ਲਾਤੀਆਂ ਨੇ ਆਪਣੇ ਵਾਲੀਆਂ। ਆਹ ਦੋ ਮੋਮਬੱਤੀਆਂ ਆਪਣੀਆਂ ਨੇ। ਇੱਥੇ ਵੀ ਦੇਖੋ ਬਹੁਤ ਜ਼ਿਆਦਾ ਮੋਮਬੱਤੀਆਂ ਲੱਗੀਆਂ ਹੋਈਆਂ ਨੇ। ਆਹ ਦੋ ਆਪਣੀਆਂ ਨੇ। ਤੇ ਹੁਣ ਥੱਲੇ ਚੱਲਦੇ ਹਾਂ, ਠੀਕ ਆ ਜੀ। ਤੇ ਹੁਣ ਮੈਂ ਤੁਹਾਨੂੰ ਮਿਲਦਾ ਘਰੇ ਜਾ ਕੇ। ਤੇ ਹੁਣ ਆਪਾਂ ਚਲਾਵਾਂਗੇ ਪਟਾਕੇ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ, ਤੁਸੀਂ ਦੇਖੋ, ਠੀਕ ਆ ਜੀ। ਤੇ ਚਲੋ ਹੁਣ ਘਰੇ ਚੱਲਦੇ ਹਾਂ।
ਸੋ ਮਿੱਤਰੋ, ਹੁਣ ਅਸੀਂ ਆ ਚੁੱਕੇ ਹਾਂ ਬਾਬਾ ਜੀ ਵਾਲੇ ਕਮਰੇ ਵਿੱਚ ਦੀਵਾ ਲਗਾਉਣ ਦੇ ਲਈ, ਠੀਕ ਆ ਜੀ। ਦੀਵਾ ਲਾ ਰਹੇ ਹਾਂ ਆਪਾਂ। ਦੀਵਾ ਇੱਥੇ ਆਪਾਂ ਰੱਖਤਾ ਤੇ ਆ ਸਾਰੀ ਆਪਣੀ ਡੈਕੋਰੇਸ਼ਨ ਹੋਈ ਹੋਈ ਆ, ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਇਹ ਸਾਰੀ ਡੈਕੋਰੇਸ਼ਨ ਆਪਣੀ, ਇਹ ਸਾਰੇ ਬਾਬਾ ਜੀਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਇੱਥੇ ਪੋਥੀ ਸਾਹਿਬ ਪਏ ਨੇ ਸਾਰੇ, ਠੀਕ ਆ ਜੀ। ਤੇ ਹੁਣ ਆਪਾਂ ਬਾਹਰ ਚੱਲਦੇ ਹਾਂ।
ਸੋ ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।